ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਕਥਾ ਲੈ ਕੇ ਆਇਆ ਸ੍ਰੀ ਗੁਰੂ ਰਵਿਦਾਸ ਜੀ ਦੀ ਅਤੇ ਪੰਡਤ ਗੰਗਾ ਰਾਮ ਜੀ, ਕਿਵੇਂ ਇਹਨਾਂ ਦੇ ਵਿਚਾਰ ਹੁੰਦੇ ਨੇ ਇੱਕ ਦੂਜੇ ਨਾਲ, ਸਵਾਲ ਜਵਾਬ, ਉਹ ਸਾਰੀ ਸਾਰੀ ਕਹਾਣੀ ਤੁਸੀਂ ਨੇ ਸਿਰੇ ਤੱਕ ਸੁਣਨੀ ਹੈ। ਕਿਵੇਂ ਗੁਰੂ ਰਵਿਦਾਸ ਜੀ ਨੇ ਆਪਦਾ ਪ੍ਰਤੱਖ ਦਿਖਾਏ, ਸਾਰੀ ਕਥਾ ਜ਼ਰੂਰ ਸੁਣਿਓ। ਤਾਂ ਪੰਡਤ ਗੰਗਾ ਰਾਮ ਜੀ ਨਾਲ ਪੰਡਤਾਂ ਦਾ ਟੋਲਾ ਲੈ ਕੇ 7-8 ਪੰਡਤ ਗੰਗਾ ਤੇ ਨਹਾਉਣ ਜਾ ਰਹੇ ਨੇ। ਤਾਂ ਰਸਤੇ ਦੇ ਵਿੱਚ ਕਾਂਸੀ ਵੀ ਦੀ ਜਦੋਂ ਲੰਘੇ ਤਾਂ ਉੱਥੇ ਪੰਡਤ ਦੀ ਜੁੱਤੀ ਟੁੱਟ ਗਈ, ਪੰਡਤ ਗੰਗਾ ਰਾਮ ਦੀ। ਤਾਂ ਉਹ ਜਦੋਂ ਦੇਖਿਆ ਉਹਨਾਂ ਨੇ ਗਾਹਾਂ ਭਗਤ ਰਵਿਦਾਸ ਜੀ ਦੀ ਜਿੱਥੇ ਜੁੱਤੀਆਂ ਬਣਾਉਂਦੇ ਤੇ ਉਹ ਦੁਕਾਨ ਤੀ ਜਿੱਥੇ ਬੈਠੇ ਤੇ ਜੁੱਤੀਆਂ ਗੰਢਦੇ ਤੇ, ਤਾਂ ਉਹ ਜਦੋਂ ਉੱਥੇ ਗਏ ਭਗਤ ਰਵਿਦਾਸ ਜੀ ਲਵੇ ਤਾਂ ਕਹਿਣ ਲੱਗੇ, ਇਹ ਮਹਾਰਾਜ ਰਵਿਦਾਸ ਜੀ ਵੀ ਆਹ ਜੁੱਤੀ ਗੰਢ ਦਿਓ। ਤਾਂ ਉਹਨਾਂ ਨੇ ਜੁੱਤੀ ਗੰਢੀ। ਤਾਂ ਭਗਤ ਰਵਿਦਾਸ ਜੀ ਪੁੱਛਣ ਲੱਗੇ ਵੀ ਪੰਡਤ ਗੰਗਾ ਰਾਮ ਜੀ ਕਿੱਥੇ ਜਾ ਰਹੇ ਹੋ? ਤਾਂ ਉਹ ਕਹਿਣ ਲੱਗੇ ਵੀ ਗੰਗਾ ਜਾ ਰਹੇ ਹਾਂ ਜੀ, ਅਸੀਂ ਤਾਂ ਨਹਾ ਕੇ ਆਉਂਦੇ ਹਾਂ। ਤਾਂ ਉਹ ਕਹਿੰਦੇ ਵੀ ਭਾਈ ਸਾਨੂੰ ਵੀ ਲੈ ਚਲੋ ਨਾਲ, ਮੈਂ ਵੀ ਵਗ ਚੱਲਦਾ। ਤਾਂ ਕਹਿੰਦਾ ਗੰਗਾ ਰਾਮ ਕਹਿੰਦਾ ਵੀ ਤੁਸੀਂ ਤਾਂ ਸੁਧਰੋ, ਤੁਸੀਂ ਨਹੀਂ ਜਾ ਸਕਦੇ। ਤਾਂ ਜਦੋਂ ਭਗਤ ਰਵਿਦਾਸ ਜੀ ਕਹਿਣ ਲੱਗੇ ਵੀ ਚਲੋ ਇਹ ਵੀ ਗੱਲ ਠੀਕ ਹੈ, ਕਿਉਂ ਅੱਗੇ ਸੁਧਰ ਕਹਿ ਕੇ ਜੇ ਜੱਟ ਜ਼ਿਮੀਂਦਾਰਾਂ ਨਾਲ ਸੀਰੀ ਹੁੰਦਾ ਤੀ ਉਹਦੇ ਵੀ ਭਾਂਡੇ ਅੱਡ ਰੱਖਦੇ ਤੇ, ਇੰਨੇ ਵਿਚਾਰ ਕਰਦੇ ਤੇ। ਤਾਂ ਜਦੋਂ ਭਗਤ ਰਵਿਦਾਸ ਜੀ ਕਹਿਣ ਲੱਗੇ ਵੀ ਜੇ ਸਾਨੂੰ ਨਹੀਂ ਨਾਲ ਲੈ ਕੇ ਜਾਣਾ ਤਾਂ ਇੱਕ ਦਮੜੀ ਹੈ, ਜਦੋਂ ਤੁਸੀਂ ਗੰਗਾ 'ਤੇ ਇਸ਼ਨਾਨ ਕਰੋਗੇ ਤਾਂ ਆਹ ਦਮੜੀ ਪਾਣੀ ਦੇ ਵਿੱਚ ਨਾ ਡਿੱਗਣਾ, ਇਹਨੂੰ ਜੇ ਗੰਗਾ ਮਾਈ ਆਪ ਬਾਹਰੇ ਆਊਗੀ, ਹੱਥ ਕੱਢ ਕੇ ਫੜੂ ਤਾਂ ਫੜਾਇਓ, ਇਹ ਮੇਰੇ ਹੱਕ ਦੀ ਕਮਾਈ ਹੈ, ਨਹੀਂ ਫਿਰ ਮੈਨੂੰ ਵਾਪਸ ਕਰ ਦਿਓ। ਤਾਂ ਪੰਡਤ ਹੱਸਣ ਲੱਗੇ ਵੀ ਇਹਦੀ ਸੁਧਰ ਦੀ ਕਿੱਥੇ ਗੰਗਾ ਮਾਤਾ, ਆਪਾਂ ਇੰਨਾ ਪਾਠ ਪੂਜਾ ਕਰਦੇ ਹਾਂ ਵੀ ਆਪਾਂ ਨੂੰ ਤਾਂ ਗੰਗਾ ਮਾਤਾ ਕਦੇ ਗੰਗਾ 'ਚੋਂ ਬਾਹਰ ਨਹੀਂ ਆਈ, ਇਹਦੀ ਦਮੜੀ ਫੜਨ ਆਊਗੀ। ਤਾਂ ਉਹਨਾਂ ਨੇ ਬੜੀ ਹਾਸੋਹੀਣੀ ਗੱਲ ਕੀਤੀ। ਦਮੜੀ ਜਦੋਂ ਭਗਤ ਰਵਿਦਾਸ ਜੀ ਫੜਾਉਣ ਲੱਗੇ ਤਾਂ ਕਹਿੰਦੇ ਵੀ ਧਰਤੀ 'ਤੇ ਰੱਖ ਦੇ। ਤਾਂ ਧਰਤੀ 'ਤੇ ਰੱਖੀ, ਤਾਂ ਰੇਤੇ 'ਚ ਮਲ ਕੇ ਗਿੱਝੇ 'ਚ ਪਾਈ। ਕਿਉਂ ਅੱਗੇ ਭਾਂਡਾ ਜਾਂ ਪੈਸਾ ਐਂ ਇਹ ਫੜਦੇ ਨਹੀਂ ਤੇ ਜਿਹੜੇ ਬ੍ਰਾਹਮਣ ਲੋਕ ਤੇ ਜਾਂ ਹੋਰ ਤੇ। ਤਾਂ ਜਦੋਂ ਉਹ ਫੜ ਕੇ ਗਿੱਝੇ 'ਚ ਪਾ ਲਈ ਤਾਂ ਫੇਰ ਭਗਤ ਰਵਿਦਾਸ ਜੀ ਨੇ ਕਿਹਾ ਵੀ ਇਹ ਜਿਹੜੀ ਦਮੜੀ ਹੈ, ਇਹ ਮੇਰੇ ਹੱਕ ਦੀ ਕਮਾਈ ਹੈ, ਇਹਨੂੰ ਤੁਸੀਂ ਜੇ ਗੰਗਾ ਮਾਤਾ ਬਾਹਰ ਬਾਂਹ ਕੱਢ ਕੇ ਫੜੂਗੀ ਤਾਂ ਫੜਾਇਓ, ਨਹੀਂ ਪਾਣੀ ਦੇ ਵਿੱਚ ਨਾ ਗਿਰਿਓ। ਤਾਂ ਉਹ ਉੱਥੋਂ ਚੱਲ ਪਏ ਇੱਕ ਮਜ਼ਾਕ ਜਿਹਾ ਸਮਝ ਕੇ। ਜਦੋਂ ਪੰਡਤ ਗੰਗਾ 'ਤੇ ਜਾ ਕੇ, ਪੰਡਤ ਗੰਗਾ ਰਾਮ ਜਿਹੜੇ ਨਾਲ ਦੇ ਸਾਥੀ ਤੇ ਨਹਾ ਕੇ ਇਸ਼ਨਾਨ ਕਰਿਆ, ਤਾਂ ਗੰਗਾ ਨੂੰ ਜਿਹੜੀ ਦਾਨ ਦਕਸ਼ਨਾ ਤੀ ਉਹ ਦਿੱਤੀ। ਜਦੋਂ ਤੁਰਨ ਲੱਗੇ, ਜਿਹੜੀ ਭਗਤ ਗੁਰੂ ਰਵਿਦਾਸ ਜੀ ਦੀ ਦਮੜੀ ਤੀ ਉਹ ਤਾਂ ਉਹ ਭੁੱਲ ਗਏ। ਤਾਂ ਜਦੋਂ ਪਹਿਲਾਂ ਤਾਂ ਪੰਡਤ ਕਹਿੰਦਾ ਵੀ ਚੱਲ ਘਰ ਹੀ ਲੈ ਚੱਲਦੇ ਹਾਂ, ਕੀ ਕਿਹੜੀ ਗੰਗਾ ਆਉਣੀ ਹੈ। ਤਾਂ ਜਦੋਂ ਕਹਿੰਦਾ ਚਲੋ ਆਪਾਂ ਆਏ ਹਾਂ ਤਾਂ ਅਮਾਨਤ ਹੈ ਰਵਿਦਾਸ ਜੀ ਦੀ, ਵੀ ਆਪਾਂ ਫੜਾ ਦਿੰਦੇ ਹਾਂ। ਤਾਂ ਜਦੋਂ ਵੀ ਆਪਾਂ ਮੱਥਾ ਟੇਕਦਾ ਨਾ ਗੰਗਾ ਨੂੰ, ਤਾਂ ਜਦੋਂ ਗੰਗਾ ਨੂੰ ਧਿਆ ਕੇ ਜਦੋਂ ਅੱਖਾਂ ਮੀਚ ਕੇ ਗੰਗਾ ਪ੍ਰਗਟ ਹੋਈ ਤਾਂ ਉਹ ਜਿਹੜੀ ਦਮੜੀ ਤੀ ਗੰਗਾ ਨੇ ਹੱਥ ਕੱਢ ਕੇ ਫੜੀ ਦਮੜੀ। ਜਦੋਂ ਦਮੜੀ ਫੜ ਕੇ ਦੇਖਿਆ ਵੀ ਇਹ ਤਾਂ ਦਮੜੀ ਹੈ ਜਿਹੜੀ ਭਗਤ ਰਵਿਦਾਸ ਜੀ ਦੀ ਹੈ, ਤਾਂ ਉਹ ਉਹਦੇ ਵੱਟੇ ਪੰਡਤ ਨੂੰ ਇੱਕ ਸੋਨੇ ਦਾ ਕੜਾ ਦਿੰਦੀ ਹੈ। ਕਹਿੰਦੀ ਲੈ ਇਹ ਜਾ ਕੇ ਭਗਤ ਰਵਿਦਾਸ ਜੀ ਨੂੰ ਦੇ ਦਿਓ, ਮੈਂ ਉਹਦਾ ਜਿਹੜਾ ਕਰਜ਼ਾ ਹੈ ਉਹ ਤਾਂ ਸਾਰੀ ਉਮਰ ਨਹੀਂ ਲਾਹ ਸਕਦੀ ਜਿੰਨਾ ਚਿਰ ਮੈਂ ਗੰਗਾ ਦਾ ਨਾਂ ਰਹੂਗਾ। ਤਾਂ ਪੰਡਤ ਦੇਖ ਕੇ ਇੱਕ ਪਾਸੇ ਤਾਂ ਉਹ ਕੰਗਣ ਦੇਖਦੇ ਨੇ ਵੀ ਕਿੰਨਾ ਵਧੀਆ ਕੰਗਣ ਦਿੱਤਾ ਹੈ, ਵੀ ਇੱਕ ਪਾਸੇ ਕਹਿੰਦੀ ਹੈ ਗੁਰੂ ਰਵਿਦਾਸ ਜੀ ਨੂੰ ਫੜਾ ਦਿਓ, ਵੀ ਪ੍ਰਗਟ ਗੰਗਾ ਆਪਣੇ ਤਾਂ ਕਦੇ ਇੰਨੀ ਪਾਠ ਪੂਜਾ ਕਰਦੇ ਹਾਂ ਹੋਈ ਨਹੀਂ, ਵੀ ਇਹ ਭਗਤ ਰਵਿਦਾਸ ਜੀ ਨੇ ਦਮੜੀ ਭੇਜੀ। ਤਾਂ ਗੰਗਾ ਮਾਤਾ ਨੇ ਦਮੜੀ ਵੀ ਸਿਆਣ ਲਈ ਵੀ ਇਹ ਭਗਤ ਰਵਿਦਾਸ ਜੀ ਨੇ ਭੇਜੀ ਹੈ। ਤਾਂ ਪੰਡਤ ਬੜੇ ਹੈਰਾਨ ਹੋਏ। ਤਾਂ ਪੰਡਤ ਦੇ ਮਨ 'ਚ ਬੇਈਮਾਨਾ ਆਇਆ ਵੀ ਆਪਾਂ ਜਿਹੜਾ ਦੂਰੋਂ ਦੂਰੋਂ ਚਮਕਾਰੇ ਮਾਰੇ, ਜਿਹੜਾ ਉਹ ਕੜਾ ਤੀ, ਕੰਗਣ ਤੀ, ਵੀ ਆਪਾਂ ਇਹਨੂੰ ਆਪਦੇ ਘਰੇ ਲੈ ਜਾਂਦੇ ਹਾਂ। ਤਾਂ ਮਨ 'ਚ ਜਿਹੜਾ ਬੇਈਮਾਨਾ ਤੀ, ਉਹ ਪੰਡਤ ਨੇ ਪੂਰਾ ਕਰਿਆ। ਉਹ ਕੰਗਣ ਆਪਦੇ ਕਾਂਸੀ ਵੀ ਤਾਂ ਲੰਘੇ ਨਹੀਂ, ਤਾਂ ਉਹ ਸਿੱਧਾ ਘਰੇ ਵਗ ਗਿਆ ਹੋਰ ਰਸਤੇ ਪੈ ਕੇ। ਤਾਂ ਜਦੋਂ ਬਾਹਰ ਮੂਹਰੇ ਆਇਆ ਤਾਂ ਪੰਡਤਣੀ ਨੂੰ ਕਹਿੰਦਾ, ਬਾਰ ਖੋਲ੍ਹ। ਤਾਂ ਉਹ ਕਹਿੰਦੀ, ਆ ਗਏ ਮਹਾਰਾਜ ਜੀ? ਹਾਂ, ਕਹਿੰਦਾ, ਆ ਗਏ, ਤੇਰੇ ਵਾਸਤੇ ਬਹੁਤ ਅਣਮੁੱਲੀ ਚੀਜ਼ ਲਿਆਇਆ, ਮੇਰੇ ਬਹੁਤ ਭਗਤ ਨੇ, ਮੈਨੂੰ ਬਹੁਤ ਚੀਜ਼ਾਂ ਦੇਣ ਵਾਲੇ ਨੇ। ਤਾਂ ਉਹ ਕਹਿੰਦੀ, ਇਹੀ ਜਿਹੀ ਕੀ ਚੀਜ਼ ਹੈ? ਜਦੋਂ ਬਾਰ ਖੋਲ੍ਹਿਆ, ਕਹਿੰਦਾ, ਤੂੰ ਅੱਖਾਂ ਮੀਚ। ਜਦੋਂ ਪੰਡਤਣੀ ਨੇ ਅੱਖਾਂ ਮੀਚੀਆਂ ਤਾਂ ਉਹਦੇ ਹੱਥ ਜਦੋਂ ਕੰਗਣ ਪਾਤਾ, ਤਾਂ ਕਹਿੰਦਾ, ਹੁਣ ਅੱਖਾਂ ਖੋਲ੍ਹ। ਜਦੋਂ ਉਹਨੇ ਖੋਲ੍ਹ ਕੇ ਅੱਖਾਂ ਦੇਖਿਆ, ਦੂਰੋਂ ਦੂਰੋਂ ਚਮਕਾਰੇ ਪੈਣ, ਤਾਂ ਉਹ ਉਹਨੂੰ ਕਹਿੰਦਾ ਪੰਡਤ, ਕਹਿੰਦਾ, ਇਹ ਜ਼ਿਆਦਾ ਦਿਖਾਉਣ ਵਾਲੀ ਚੀਜ਼ ਨਹੀਂ ਕਿਸੇ ਨੂੰ। ਕਿਉਂ ਡਰਤੀ ਵੀ ਇਹ ਤਾਂ ਹੈ ਤਾਂ ਚੀਜ਼ ਕਿਸੇ ਦੀ ਅਮਾਨਤ ਹੋਰ ਹੈ। ਤਾਂ ਭਗਤ ਰਵਿਦਾਸ ਜੀ ਨੂੰ ਵੀ ਪਤਾ ਲੱਗ ਗਿਆ ਤੀ ਵੀ ਗੰਗਾ ਮਾਤਾ ਨੇ ਮੈਨੂੰ ਜਿਹੜੀ ਕੰਗਣ ਭੇਜਿਆ ਤੀ, ਉਹ ਤਾਂ ਪੰਡਤ ਗੰਗਾ ਰਾਮ ਦੀ ਜਿਹੜੀ ਲਾਲਚ ਜਾਗ ਪਿਆ, ਉਹ ਤਾਂ ਉਸੇ ਨੇ ਰੱਖ ਲਿਆ। ਤਾਂ ਜਦੋਂ ਰਵਿਦਾਸ ਜੀ ਨੇ ਆਪਦੀ ਖੇਡ ਹੋਰ ਰਚਾਤੀ, ਤਾਂ ਜਦੋਂ ਪੰਡਤਣੀ ਦਿਖਾਉਂਦੀ ਫਿਰਦੀ ਹੈ, ਤਾਂ ਜਦੋਂ ਕੋਠੇ 'ਤੇ ਚੜ੍ਹੇ, ਦੂਰ ਦੂਰ ਤੱਕ ਚਮਕਾਰੇ ਪੈਣ, ਜਾਂ ਦੂਰ ਦੂਰ ਚਮਕਾਰੇ ਪੈਣ, ਤਾਂ ਇੱਕ ਕੋਠੇ 'ਤੇ ਰਾਜਾ ਤੇ ਰਾਣੀ ਖੜ੍ਹੇ ਤੇ। ਤਾਂ ਉਹ ਰਾਜਾ ਕਹਿੰਦਾ, ਜਦ ਕਈ ਮੀਲ ਤੱਕ ਲਸ਼ਕਾਰੇ ਪੈਣ ਭਗਤਾਂ ਨੂੰ ਦਿੱਤੀ ਹੋਈ ਨਿਸ਼ਾਨੀ ਦੇ, ਗੰਗਾ ਮਈਆ ਦੀ ਨਿਸ਼ਾਨੀ, ਇੱਕ ਆਪਦੇ ਸੱਚੇ ਭਗਤ ਨੂੰ ਦਿੱਤੀ ਹੋਈ ਨਿਸ਼ਾਨੀ, ਉਹ ਤਾਂ ਦੂਰ ਦੂਰ ਤੱਕ ਉਹਦੀ ਰੋਸ਼ਨੀ ਹੋਵੇ। ਤਾਂ ਰਾਜਾ ਕਹਿਣ ਲੱਗਿਆ ਆਪਦੇ ਸਿਪਾਹੀਆਂ ਨੂੰ ਵੀ ਇਹ ਜਾ ਕੇ ਪਤਾ ਕਰੋ ਵੀ ਇਹ ਉਹ ਰੋਸ਼ਨੀ ਕਿੱਥੋਂ ਆਉਂਦੀ ਹੈ, ਕਿੱਡੀ ਦੂਰੋਂ ਰੋਸ਼ਨੀ ਆ ਰਹੀ ਹੈ, ਵੀ ਹੈ ਕੀ ਚੀਜ਼ ਆ ਉਹ। ਤਾਂ ਜਦੋਂ ਸਿਪਾਹੀਆਂ ਨੇ ਪਤਾ ਕਰਿਆ ਤਾਂ ਉਹ ਕਹਿੰਦੇ, ਜੀ ਪੰਡਤ ਗੰਗਾ ਰਾਮ ਦੇ ਆ ਰਹੀ ਆ, ਤਾਂ ਉਹਦੇ ਘਰ ਵਾਲੀ ਦੇ ਕੰਗਣ ਪਾਇਆ ਹੋਇਆ, ਉਹਦੀ ਜਿਹੜੀ ਇੰਨੀ ਚਮਕ ਦਮਕ ਹੈ ਉਹ ਕੰਗਣ ਦੀ ਹੈ। ਕਿਉਂ ਵਰਤਾਈ ਤੀ ਖੇਡ ਇਹ ਗੁਰੂ ਰਵਿਦਾਸ ਜੀ ਨੇ। ਤਾਂ ਜਦੋਂ ਉਹ ਰਾਜਾ ਕਹਿੰਦਾ ਉਹਨੂੰ ਉਰੇ ਬੁਲਾ ਕੇ ਲਿਆਓ। ਤਾਂ ਜਦੋਂ ਦੁਬਾਰੇ ਪੰਡਤ ਨੂੰ ਲੈ ਕੇ ਬੁਲਾ ਕੇ ਨਾਲੇ ਪੰਡਤਾਣੀ ਨੂੰ, ਤਾਂ ਪੰਡਤ ਨੂੰ ਕਹਿਣ ਲੱਗੇ ਵੀ ਲੈ ਵੀ ਜਿਹੜਾ ਤੇਰਾ ਆਹ ਕੜਾ ਹੈ, ਕੰਗਣ ਹੈ, ਜਿੰਨੀ ਮਰਜ਼ੀ ਮਾਇਆ ਲੈ ਲੈ, ਇਹ ਮੇਰੀ ਰਾਣੀ ਵਾਸਤੇ ਲੈਣਾ। ਰਾਣੀ ਵੀ ਖੜ੍ਹੇ ਪੈ ਗਈ ਵੀ ਕਹਿੰਦੀ ਰਾਜੇ ਨੂੰ, ਕਹਿੰਦੀ ਜਿਹੜਾ ਕੁਛ ਮਰਜ਼ੀ ਦੇ ਦੇ ਪੰਡਤ ਨੂੰ, ਪਰ ਮੈਨੂੰ ਇਹ ਕੰਗਣ ਲੈ ਕੇ ਦੇ ਜਿਹਦਾ ਇੰਨਾ ਚਮਕਾਰਾ ਪੈਂਦਾ। ਤਾਂ ਜਦੋਂ ਪੰਡਤ ਨੇ ਕਿਹਾ ਵੀ ਇਹ ਤਾਂ ਮੈਂ ਆਪਦੇ ਘਰ ਵਾਲੀ ਖਾਤਰ ਲਿਆਂਦਾ ਤੀ ਜੀ, ਤਾਂ ਰਾਜਾ ਕਹਿੰਦਾ ਤੂੰ ਹੋਰ ਲਿਆਈ। ਤਾਂ ਪੰਡਤ ਨੂੰ ਧਨ ਮਾਲ ਦਿੱਤਾ, ਤਾਂ ਉਹ ਕੰਗਣ ਬਦਲੇ ਅੱਗੇ ਗੱਡੇ ਭਰ ਦਿੰਦੇ ਤੇ। ਤਾਂ ਪੰਡਤ ਜਦੋਂ ਘਰੇ ਲੈ ਕੇ ਆ ਗਿਆ, ਪੰਡਤ ਮਾਲੋ ਮਾਲ ਕਰਤਾ। ਐ ਤਾਂ ਦੇਖਿਆ ਨਹੀਂ ਵੀ ਬੇਈਮਾਨੀ ਦੀ ਚੀਜ਼ ਹੈ ਜਿਹੜੀ ਮੈਂ ਦੇ ਕੇ ਆਇਆ, ਵੀ ਇਹਦਾ ਨਤੀਜਾ ਕੁਛ ਹੋਰ ਹੀ ਨਿਕਲੂਗਾ, ਵੀ ਇਹ ਤਾਂ ਇੱਕ ਸੱਚੇ ਭਗਤਾਂ ਦੀ ਨਿਸ਼ਾਨੀ ਸੀ ਜਿਹੜੀ ਮੈਂ ਰਾਜੇ ਨੂੰ ਦੇ ਆਇਆ। ਉਹਨੇ ਐ ਤਾਂ ਸਮਝਿਆ ਨਹੀਂ ਵੀ ਜਿਹੜਾ ਮੈਂ ਲਾਲਚ ਕਰ ਗਿਆ ਇਹ ਤਾਂ ਮੇਰੇ ਕਾਲ ਆ ਗਿਆ। ਤਾਂ ਜਦੋਂ ਤਾਂ ਰਾਣੀ ਨੇ ਕੀ ਕਰਿਆ, ਉਹ ਜਦੋਂ ਘੁੰਮਣ ਗਈ ਹੋਰ ਸਖੀਆਂ ਸਹੇਲੀਆਂ ਨਾਲ ਕੰਗਣ ਪਾ ਕੇ, ਤਾਂ ਉਹ ਕਹਿੰਦੀਆਂ ਨੇ ਸਖੀਆਂ ਸਹੇਲੀਆਂ ਰਾਣੀ ਨੂੰ ਵੀ ਰਾਣੀ ਇੱਕ ਹੱਥ ਤਾਂ ਤੇਰੇ ਇਹ ਵਧੀਆ ਲੱਗਦਾ ਨਹੀਂ, ਇਹਦੇ ਨਾਲ ਦਾ ਰਾਜੇ ਤੋਂ ਇੱਕ ਹੋਰ ਮੰਗਾ। ਤਾਂ ਜਦੋਂ ਰਾਣੀ ਨੇ ਉਹਨਾਂ ਦੀ ਗੱਲ ਸੁਣੀ ਤਾਂ ਉਹਨੇ ਆ ਕੇ ਸਾਰੀਆਂ ਜਿੰਨੀਆਂ ਉਹਨਾਂ ਦਾ ਬੰਗਲਾ ਤੀ, ਰਾਜ ਮਹਿਲ ਤੀ, ਸਭ ਲਾਈਟਾਂ ਬੰਦ ਕਰਕੇ ਪੈ ਗਈ, ਕਿਉਂਕਿ ਜਿਹੜੀਆਂ ਜਨਾਨੀਆਂ ਹੁੰਦੀਆਂ ਨੇ ਚਰਿੱਤਰ ਕਰਕੇ ਪੈ ਗਈ। ਰਾਜਾ ਕਹਿੰਦਾ ਵੀ ਲਾਈਟਾਂ ਕਾਹਤੋਂ ਕਰੀਆਂ ਨੇ? ਤਾਂ ਉਹ ਕਹਿਣ ਲੱਗੇ ਵੀ ਰਾਣੀ ਗੁੱਸੇ ਆ ਜੀ, ਰਾਣੀ ਨਾਰਾਜ਼ ਹੈ। ਤਾਂ ਉਹ ਕਹਿੰਦਾ ਵੀ ਰਾਣੀ ਨੂੰ ਪੁੱਛੋ ਵੀ ਕਾਹਤੋਂ ਨਾਰਾਜ਼ ਹੈ। ਤਾਂ ਰਾਣੀ ਕਹਿਣ ਲੱਗੀ ਵੀ ਇਹਦੇ ਨਾਲ ਦਾ ਕੰਗਣ ਇੱਕ ਹੋਰ ਲਿਆ ਕੇ ਦਿਓ, ਨਹੀਂ ਮੈਂ ਓਨਾ ਚਿਰ ਤੁਹਾਡੇ ਨਾਲ ਨਹੀਂ ਬੋਲਦੀ। ਤਾਂ ਰਾਜਾ ਕਹਿੰਦਾ ਇਹ ਕੀ ਬੜੀ ਗੱਲ ਹੈ, ਆਪਾਂ ਫੇਰ ਪੰਡਤ ਨੂੰ ਸੁਨੇਹਾ ਲਾਉਂਦੇ ਹਾਂ। ਤਾਂ ਉਹਨੇ ਪੰਡਤ ਨੂੰ ਸੁਨੇਹਾ ਲਾਇਆ, ਪੰਡਤ ਬੁਲਾਇਆ। ਪੰਡਤ ਨੂੰ ਬੁਲਾ ਕੇ ਕਹਿਣ ਲੱਗੇ ਰਾਜਾ ਵੀ ਪੰਡਤ ਜੀ ਜਾਂ ਤਾਂ ਇਹਦੇ ਨਾਲ ਦਾ ਕੰਗਣ ਲਿਆ ਦਿਓ, ਤੁਸੀਂ ਟਾਈਮ ਲੈ ਲਓ, ਜੇ ਨਹੀਂ ਲਿਆ ਕੇ ਦਿੰਦੇ ਤੁਹਾਡਾ ਸਾਰਾ ਟੱਬਰ ਕੋਹਲੂ ਥਾਈਂ ਦੀ ਪੀੜ ਦਾਂਗੇ।
ਤਾਂ ਜਦੋਂ ਪੰਡਤ ਬਹੁਤ ਨਮੋਸ਼ੀ ਵੱਟੀ ਤਾਂ ਉਹ ਘਰੇ ਆ ਗਿਆ। ਘਰੇ ਆ ਕੇ ਕੁਛ ਦਿਨਾਂ ਦੀ ਮੋਹਲਤ ਲਿਆ ਰਾਜੇ ਤੋਂ। ਤਾਂ ਹੁਣ ਕੰਗਣ ਕਿੱਥੇ ਮਿਲੇ? ਤਾਂ ਜਦੋਂ ਉਹਨੇ ਪੰਡਤਣੀ ਨੂੰ ਕਿਹਾ ਕਿ ਕਹਿੰਦਾ, ਰਾਜਾ ਕਹਿੰਦਾ ਵੀ ਇਹਦੇ ਨਾਲ ਦਾ ਕੰਗਣ ਹੋਰ ਲਿਆ ਕੇ ਦੇ। ਤਾਂ ਪੰਡਤਣੀ ਕਹਿਣ ਲੱਗੀ ਵੀ ਲਿਆ ਦਿਓ, ਤੁਸੀਂ ਤਾਂ ਕਹਿੰਦੇ ਤੇ ਵੀ ਮੇਰੇ ਬਹੁਤ ਲੋਕ ਸ਼ਰਧਾਲੂ ਨੇ। ਤਾਂ ਪੰਡਤ ਕਹਿਣ ਲੱਗਿਆ ਵੀ ਇਹ ਸ਼ਰਧਾਲੂ ਕਾਹਨੂੰ ਤੇ, ਇਹ ਤਾਂ ਗੰਗਾ ਮਈਆ ਨੇ ਭਗਤ ਰਵਿਦਾਸ ਜੀ ਦੀ ਮੈਂ ਦਾਵਣੀ ਲੈ ਕੇ ਗਿਆ ਤੀ ਉੱਥੇ ਚੜ੍ਹਾਉਣ ਖਾਤਰ, ਭਗਤ ਰਵਿਦਾਸ ਜੀ ਨੇ ਦਿੱਤੀ ਤੀ, ਉਹਦੇ ਬਦਲੇ ਗੰਗਾ ਮਈਆ ਨੇ ਇਹ ਕੰਗਣ ਦਿੱਤਾ ਤੀ ਭਗਤ ਰਵਿਦਾਸ ਜੀ ਨੂੰ, ਵੀ ਮੈਂ ਬੇਈਮਾਨੀ ਕਰ ਲਈ, ਮੈਂ ਆਪਦੇ ਜਾਲ 'ਚ ਆਪ ਹੀ ਫਸ ਗਿਆ। ਤਾਂ ਹੁਣ ਰਾਜਾ ਕਹਿੰਦਾ ਵੀ ਮੈਂ ਸਾਰੇ ਟੱਬਰ ਨੂੰ ਕੋਹਲੂ ਥਾਈਂ ਪੀੜ ਕੇ ਮਾਰ ਦੂੰਗਾ ਜੇ ਦੂਜਾ ਕੰਗਣ ਨਹੀਂ ਲੈ ਕੇ ਆਉਂਦਾ। ਤਾਂ ਪੰਡਤਣੀ ਕਹਿੰਦੀ ਮੈਂ ਚੱਲਦੀ ਹਾਂ ਰਾਜੇ ਲਵੇ, ਸਾਰੇ ਟੱਬਰ ਨੂੰ ਕਿਉਂ ਮਾਰੂਗਾ? ਗਲਤੀ ਤਾਂ ਤੈਂ ਇਕੱਲੇ ਨੇ ਕਰੀ ਹੈ, ਤੈਨੂੰ ਇਕੱਲੇ ਨੂੰ ਮਾਰੇ ਪੀੜ ਕੇ, ਦੂਜੇ ਟੱਬਰ ਦਾ ਕੀ ਕਸੂਰ ਹੈ? ਦੇਖੋ, ਜਿਹੜਾ ਧਨ ਦੌਲਤ ਜਾਂ ਮਾਇਆ ਹੁੰਦੀ ਹੈ, ਆਪਾਂ ਠੱਗੀਆਂ ਠੋਰੀਆਂ ਮਾਰਦੇ ਹਾਂ, ਤਾਂ ਜਿਹੜਾ ਮਾਰਨ ਵਾਲਾ ਬੰਦਾ ਹੁੰਦਾ ਠੱਗੀ ਠੋਰੀ, ਉਸੇ ਦੀ ਜਾਨ ਨਾਲੇ ਬਣੂਗੀ। ਜੇ ਤੁਸੀਂ ਕਹੋ, ਜੇ ਆਪਾਂ ਸਾਰੇ ਕਹੀਏ ਵੀ ਧੀ ਪੁੱਤ ਜਾਂ ਹੋਰ ਰਿਸ਼ਤੇਦਾਰ, ਸਾਕ ਸੰਬੰਧੀ, ਮਿੱਤਰ ਦੋਸਤ ਵੀ ਆਪਣੀ ਆਈ ਤੇ ਕੋਈ ਹੋਰ ਮਰ ਜੂਗਾ, ਬਿਲਕੁਲ ਨਹੀਂ, ਉਹਦਾ ਲੇਖਾ ਆਪਾਂ ਨੂੰ ਹੀ ਦੇਣਾ ਪਊਗਾ। ਇਹਦੇ ਵਿੱਚ ਸਮਝਦਾਰੀ ਵਾਲੀ ਗੱਲ ਹੈ, ਗੱਲ ਸਮਝਣ ਵਾਲੀ ਹੈ ਵੀ ਲੇਖਾ ਦੇਣਾ ਉਸੇ ਇਨਸਾਨ ਨੂੰ ਹੀ ਪੈਂਦਾ। ਤਾਂ ਉਹਨੇ ਪੰਡਤਣੀ ਨੇ ਰਾਜੇ ਕੋਲੇ ਵੀ ਜਾ ਕੇ ਕਿਹਾ ਵੀ ਰਾਜਨ, ਤਾਂ ਸਾਰੇ ਟੱਬਰ ਨੂੰ ਕੀ ਫਾਹੇ ਲਾਉਂਗੇ, ਇਹਨੂੰ ਇਕੱਲੇ ਨੂੰ ਲਾਇਓ ਜਿਹਨੇ ਇਹ ਗੁਨਾਹ ਕਰਿਆ। ਤਾਂ ਪੰਡਤ ਨੂੰ ਕਹਿਣ ਲੱਗਾ ਰਾਜਾ ਵੀ ਤੂੰ ਹੋਰ ਮੋਹਰਤ ਲੈ ਜਾ। ਤਾਂ ਪੰਡਤ ਕਹਿੰਦਾ ਮੈਂ ਘਰੇ ਜਾ ਕੇ ਸੋਚੂੰਗਾ। ਤਾਂ ਕਹਿੰਦਾ ਠੀਕ ਹੈ। ਜਦੋਂ ਪੰਡਤ ਘਰੇ ਗਿਆ ਤਾਂ ਪੰਡਤਣੀ ਕਹਿੰਦੀ, ਕਦੇ ਕਦੇ ਤਾਂ ਰਾਏ ਬੁੜੀਆਂ ਦੀ ਵਧੀਆ ਹੁੰਦੀ ਹੈ, ਕਹਿੰਦੀ ਤੁਸੀਂ ਐਂ ਕਰੋ, ਭਗਤ ਰਵਿਦਾਸ ਜੀ ਕੋਲ ਹੀ ਵਗ ਚੱਲਦੇ ਹਾਂ ਵੀ ਸਾਨੂੰ ਕੰਗਣ ਇੱਕ ਹੋਰ ਦੇ ਦੇ, ਤਾਂ ਵੀ ਤੁਸੀਂ ਗੱਲ ਤਾਂ ਕਰਕੇ ਦੇਖਿਓ। ਤਾਂ ਹੁਣ ਉਹ ਤਾਂ ਜਦੋਂ ਭਗਤ ਰਵਿਦਾਸ ਜੀ ਨਾਲ ਗੱਲ ਕਰੀ ਵੀ ਰਾਜੇ ਲਵੇ ਗਏ, ਕਹਿੰਦਾ ਜੀ ਇਹ ਐ ਕਰਕੇ ਗੱਲ ਹੈ ਵੀ ਇਹ ਜਿਹੜਾ ਕੰਗਣ ਤੀ ਮੈਂ ਕਰ ਲਈ ਤੀ ਸ੍ਰੀ ਗੁਰੂ ਰਵਿਦਾਸ ਜੀ ਨਾਲ ਬੇਈਮਾਨੀ, ਵੀ ਜਿਹੜਾ ਕੰਗਣ ਤੀ ਇਹ ਤਾਂ ਗੰਗਾ ਮਾਤਾ ਨੇ ਦਿੱਤਾ ਤੀ ਉਹਨਾਂ ਨੂੰ, ਉਹਨਾਂ ਦੀ ਦਮੜੀ ਮੈਂ ਲੈ ਕੇ ਗਿਆ ਤੀ ਗੰਗਾ 'ਤੇ, ਜਿਹੜੀ ਮੈਂ ਗੰਗਾ ਨੂੰ ਫੜਾਈ ਤੀ ਉਹਦੇ ਬਦਲੇ ਗੰਗਾ ਨੇ ਕੰਗਣ ਦਿੱਤਾ ਤੀ। ਇਹ ਤਾਂ ਜੇ ਕੰਗਣ ਮਿਲ ਸਕਦਾ ਹੈ ਤਾਂ ਸ੍ਰੀ ਗੁਰੂ ਰਵਿਦਾਸ ਜੀ ਲਵੋਂ ਹੀ ਮਿਲ ਸਕਦਾ, ਹੋਰ ਕਿਤੋਂ ਨਹੀਂ ਮਿਲਦਾ। ਤਾਂ ਰਾਜਾ ਕਹਿੰਦਾ ਇਹ ਕੀ ਗੱਲ ਹੋ ਸਕਦੀ ਹੈ, ਐਂ ਕਿਹੜਾ ਕੰਗਣਾਂ ਦਾ ਮੀਂਹ ਪੈਂਦਾ ਵੀ ਭਗਤ ਰਵਿਦਾਸ ਜੀ ਕੋਲੇ ਮਿਲ ਜੂ। ਕਹਿੰਦਾ ਇਹ ਵੀ ਬਿਲਕੁਲ ਝੂਠ ਹੈ। ਤਾਂ ਪੰਡਤ ਨੇ ਜਦੋਂ ਜਾ ਕੇ ਰਵਿਦਾਸ ਜੀ ਨੂੰ ਦੱਸਿਆ ਵੀ ਐਂ ਕਰਕੇ ਵੀ ਜਿਹੜਾ ਕੰਗਣ ਤੁਹਾਨੂੰ ਦਿੱਤਾ ਤੀ ਮੈਂ ਤੁਹਾਡੇ ਨਾਲ ਧੋਖਾ ਕਰਿਆ, ਵੀ ਮੈਂ ਉਹ ਰਾਜੇ ਦੇ ਕਿਤੇ ਦੇਖ ਲਿਆ, ਉਹ ਰਾਜੇ ਨੇ ਲੈ ਲਿਆ, ਵੀ ਹੁਣ ਕਹਿੰਦਾ ਵੀ ਇੱਕ ਹੋਰ ਲਿਆ ਕੇ ਦਿਓ। ਤਾਂ ਭਗਤ ਰਵਿਦਾਸ ਜੀ ਜਾਣੀ ਜਾਣ ਤੇ ਉਹ ਕਹਿੰਦੇ ਫਿਰ ਤੂੰ ਐਂ ਕਰ ਵੀ ਆਪਾਂ ਤੇਰੀ ਜਾਨ ਬਚਾ ਦਾਂਗੇ, ਕੰਗਣ ਦੇ ਦਾਂਗੇ। ਤਾਂ ਭਗਤ ਰਵਿਦਾਸ ਜੀ ਜਦੋਂ ਰਾਜੇ ਨੇ ਬੁਲਾਏ, ਮਹਿਲਾਂ 'ਚ ਆਏ, ਤਾਂ ਰਾਜੇ ਨੇ ਉੱਠ ਬੈਠ ਕਰੀ, ਕਿਉਂਕਿ ਇੱਕ ਭਗਤ ਹੋਣ ਦੇ ਨਾਤੇ ਤਾਂ ਉਹਨਾਂ ਨੂੰ ਕਹਿਣ ਲੱਗੇ ਵੀ ਭਗਤ ਰਵਿਦਾਸ ਜੀ ਵੀ ਇਹ ਕੰਗਣ ਮਿਲ ਸਕਦਾ ਇਹਦੇ ਨਾਲ ਦਾ? ਉਹ ਕਹਿੰਦਾ ਜੀ ਹਾਂ ਜੀ ਮਿਲ ਸਕਦਾ, ਮਿਲ ਸਕਦਾ ਕੰਗਣ ਇਹਦੇ ਨਾਲ ਦਾ। ਕਹਿੰਦੇ ਐਂ ਕਿੱਥੋਂ ਮਿਲੂਗਾ? ਕਹਿੰਦੇ ਚਲੋ ਮੇਰੇ ਨਾਲ, ਚਲੋ ਮੇਰੇ ਨਾਲ ਚਲੋ ਉੱਥੇ ਜਿੱਥੇ ਮੇਰੀ ਦੁਕਾਨ 'ਤੇ ਮੈਂ ਜੁੱਤੀਆਂ ਦਾ ਕੰਮ ਕਰਦਾ, ਤਾਂ ਉੱਥੇ ਆਪਾਂ ਦੇਖਦੇ ਹਾਂ ਵੀ ਗੰਗਾ ਪ੍ਰਗਟ ਹੋ ਜੂਗੀ। ਤਾਂ ਰਾਜਾ ਵੀ ਤੁਰ ਪਿਆ, ਰਾਣੀ ਵੀ ਤੁਰ ਪਈ, ਪੰਡਤ ਵੀ ਤੁਰ ਪਿਆ, ਪੰਡਤ ਦੇ ਘਰ ਵਾਲੀ ਵੀ ਤੁਰ ਪਈ, ਜਿੰਨੇ ਹੋਰ ਤੇ ਸਾਰੇ ਜਾਂਦੇ ਨੇ। ਜਦੋਂ ਬਾਗੇ ਭਗਤ ਰਵਿਦਾਸ ਜੀ ਦੀ ਜਿਹੜੀ ਕੁਟੀਆ ਤੀ ਉੱਥੇ ਜਿੱਥੇ ਜੁੱਤੀਆਂ ਜੋੜੇ ਗੰਢਦੇ ਤੇ, ਤਾਂ ਸਾਰੇ ਜਣੇ ਬੈਠ ਗਏ। ਇੱਕ ਪੱਥਰੀ ਪਈ ਹੈ, ਪੱਥਰੀ 'ਤੇ ਕੋਲੇ ਇੱਕ ਤਾਂਸਲੀ 'ਚ ਪਾਣੀ ਪਾਇਆ ਪਿਆ। ਉੱਥੇ ਭਗਤ ਰਵਿਦਾਸ ਜੀ ਨੇ ਉਹ ਪਾਣੀ 'ਤੇ ਪੱਥਰੀ 'ਤੇ ਦਿੱਤਾ ਕੱਪੜਾ, ਤਾਂ ਆਪਦਾ ਅੰਤਰ ਧਿਆਨ ਹੋਏ ਤਾਂ ਜਿੰਨਾ ਪਾਣੀ ਤੀ ਉਹ ਤਾਂਸਲੀ ਦੇ ਵਿੱਚ ਸਾਰੇ ਕੰਗਣੇ ਕੰਗਣ ਹੋ ਗਏ। ਤਾਂ ਉਹ ਰਾਜੇ ਨੂੰ ਕਹਿਣ ਲੱਗੇ ਕੱਪੜਾ ਚੱਕ ਕੇ ਵੀ ਰਾਜਨ ਇਹ ਕੰਗਣ ਕੱਢ ਲਓ ਜਿੰਨੇ ਕੱਢਣੇ ਨੇ। ਤਾਂ ਰਾਜਾ ਦੇਖ ਕੇ ਹੈਰਾਨ ਭੈਮਾਨ ਹੋ ਗਿਆ ਵੀ ਇਹ ਕੀ ਕਲਾ ਵਰਤੀ, ਵੀ ਇਹ ਤਾਂ ਗੰਗਾ ਉਰੇ ਪਹੁੰਚ ਗਈ। ਤਾਂ ਕਹਿੰਦੇ ਵੀ ਐਂ ਨਹੀਂ ਅਸੀਂ ਲੈਣਾ, ਵੀ ਐਂ ਤਾਂ ਬਹੁਤ ਪਾਪ ਲੱਗੂਗਾ, ਵੀ ਸਾਨੂੰ ਤੂੰ ਗੰਗਾ ਦਿਖਾ। ਤਾਂ ਭਗਤ ਗੁਰੂ ਰਵਿਦਾਸ ਜੀ ਨੇ ਜਦੋਂ ਗੰਗਾ ਮਾਤਾ ਨੂੰ ਬੇਨਤੀ ਕੀਤੀ ਵੀ ਗੰਗਾ ਮਾਤਾ, ਰਾਜੇ ਨੂੰ ਕੰਗਣ ਦੇਣਾ ਆਪਾਂ ਨੇ, ਤਾਂ ਗੰਗਾ ਮਾਤਾ ਨੇ ਰਾਜੇ ਦੇ ਹੱਥ 'ਤੇ ਜਦੋਂ ਬਾਂਹ ਕੱਢ ਕੇ ਕੰਗਣ ਧਰਨ ਲੱਗੀ ਤਾਂ ਰਾਜਾ ਭਗਤ ਗੁਰੂ ਰਵਿਦਾਸ ਜੀ ਦੇ ਪੈਰਾਂ ਵਿੱਚ ਜਾ ਗਿਰਿਆ ਵੀ ਤੂੰ ਸਾਈਆਂ, ਹੇ ਮੇਰੇ ਮਾਲਕਾ, ਹੇ ਜਗਤ ਰਚਾਉਣ ਵਾਲੇ, ਜਿੰਨੇ ਵੀ ਤੁਸੀਂ ਭਗਤ ਹੋ ਰੱਬ ਦੇ, ਤੁਸੀਂ ਸਾਨੂੰ ਹਮੇਸ਼ਾ ਇਸ ਭਗਤੀ ਨਾਲ ਜੋੜ ਕੇ ਰੱਖੋ, ਕਿਉਂਕਿ ਭਗਤਾਂ ਦੀ ਪੈਜ ਰੱਖਦੇ ਆਏ ਨੇ। ਕਿੰਨੀ ਗੰਗਾ ਮਾਤਾ ਤੇ ਦਿਆਲ ਹੋਈ ਅਤੇ ਪੰਡਤ ਨੇ ਜਿਹੜੀ ਕਰੀ ਤੀ, ਲਾਲਚ ਕਰਿਆ ਤੀ, ਉਹਦਾ ਕਿੰਨਾ ਫਲ ਮਿਲਿਆ। ਇਸੇ ਵਾਸਤੇ ਸਾਨੂੰ ਸਾਰਿਆਂ ਨੂੰ ਲਾਲਚ ਨਹੀਂ ਕਰਨਾ ਚਾਹੀਦਾ, ਕਿਸੇ ਦੀ ਮਾਇਆ ਨਾਲ ਮੋਹ ਪਿਆਰ ਨਹੀਂ ਪਾਉਣਾ ਚਾਹੀਦਾ, ਨਾ ਕਿਸੇ ਦੀ ਮਾਇਆ ਜਾਂ ਕੋਈ ਚੀਜ਼ ਜੇ ਕਿਸੇ ਵਾਸਤੇ ਦਵੇ ਤਾਂ ਆਪ ਨਹੀਂ ਰੱਖਣੀ ਚਾਹੀਦੀ, ਅਗਲੇ ਨੂੰ ਫੜਾਉਣੀ ਚਾਹੀਦੀ ਹੈ। ਇਸੇ ਵਾਸਤੇ ਸ੍ਰੀ ਗੁਰੂ ਰਵਿਦਾਸ ਜੀ ਦੀ ਤੁਹਾਨੂੰ ਕਥਾ ਕਿਵੇਂ ਲੱਗੀ, ਸਾਰੇ ਜਣੇ ਸੁਣ ਕੇ ਵਧੀਆ ਸਾਰੀ ਸੁਣਿਓ ਤਾਂ ਕਿ ਪਤਾ ਲੱਗੇ ਵੀ ਲਾਲਚ ਕਹੀ ਜਿਹੀ ਬੁਰੀ ਬਲਾ ਹੁੰਦੀ ਹੈ ਅਤੇ ਕੀ ਨਤੀਜੇ ਹੁੰਦੇ ਨੇ। ਤਾਂ ਸਾਰਿਆਂ ਨੂੰ ਮੇਰੇ ਵੱਲੋਂ, socialsarpanch ਵੱਲੋਂ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ, ਖੁਦਾ ਹਾਫਿਜ਼।